ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਹੈ, ਜਿਹੜਾ ਕਿ ਆਪਣੇ ਪਿਤਾ ਦੇ ਨਾਲ ਹੀ ਲੱਕੜ ਦਾ ਕੰਮ ਕਰਦਾ ਸੀ ਔਰ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਤੇਜ਼ ਧਾਰ ਹਥਿਆਰਾਂ ਦੇ ਨਾਲ ਨੌਜਵਾਨ ਨੂੰ ਵੱਢ ਦਿੱਤਾ ਗਿਆ ਹੈ। ਨੌਜਵਾਨ ਦਾ ਨਾਮ ਅ, ਹਰਜਿੰਦਰ ਸਿੰਘ ਅ, ਹੈਗਾ। ਇਹ ਨੌਜਵਾਨ ਜਿਹੜਾ ਆ ਆਪਣੇ ਪਿਤਾ ਦੇ ਨਾਲ ਹੀ ਲੱਕੜ ਦਾ ਕੰਮ ਕਰਦਾ ਸੀ ਔਰ ਪਰਿਵਾਰ ਦਾ ਕਹਿਣਾ ਹੈ ਕਿ ਇਹ ਇਹ ਸਾਡਾ ਬੇਟਾ ਜਿਹੜਾ ਆ ਉਹ ਬੜਾ ਆਗਿਆਕਾਰੀ ਸੀਗਾ। ਅ, ਸੋ ਗੋਨਿਆਣਾ ਰੋਡ ਤੇ ਨੌਜਵਾਨਾਂ ਅ, ਦਾ ਕਤਲ ਕੀਤਾ ਗਿਆ ਹੈ। ਤੇਜ਼ ਧਾਰ ਹਥਿਆਰ ਦੇ ਨਾਲ ਵੱਢ ਟੋਕ ਕਰ ਦਿੱਤੀ ਗਈ ਹੈ। ਪਰਿਵਾਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ ਕਿਉਂਕਿ ਜਿਨ੍ਹਾਂ ਦਾ ਪੁੱਤ ਇਸ ਦੁਨੀਆ ਤੋਂ ਚਲਿਆ ਗਿਆ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੁਕਤਸਰ ਗੋਨਿਆਣਾ ਅ, ਰੋਡ ਤੇ ਇਹ ਵੱਡੀ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਅ, ਕ- ਪਰਿਵਾਰ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਅ, ਕੁਝ ਲੋਕਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ, ਰੋਡ ਦੇ ਉੱਪਰ ਹੀ ਬਹਿਸਬਾਜ਼ੀ ਹੁੰਦੀ, ਕਿਸੇ ਗੱਲ ਨੂੰ ਲੈ ਕੇ ਕਹਿਆ ਸੁਣੀ ਹੁੰਦੀ ਹੈ। ਅ, ਸੋ ਉਹਦੇ ਉੱਪਰ ਹੀ ਪਰਿਵਾਰ ਇਲਜ਼ਾਮ ਲਗਾ ਲਿਆ, ਮ੍ਰਿਤਕ ਦਾ ਪਰਿਵਾਰ, ਕਿ ਉਹਨਾਂ ਦੇ ਵੱਲੋਂ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਨੇ ਰੰਜਿਸ਼ ਰੱਖੀ ਔਰ ਰੰਜਿਸ਼ ਤੋਂ ਬਾਅਦ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਨੌਜਵਾਨ ਹੈ ਜਿਹੜਾ ਕਿ ਆਪਣੇ ਅ, ਪਿਤਾ ਦੇ ਨਾਲ ਹੀ ਲੱਕੜ ਦਾ ਕੰਮ ਕਰਦਾ ਸੀ। ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਪੁੱਤ ਬਹੁਤ ਆਗਿਆਕਾਰੀ ਸੀ, ਜਿਸ ਦਾ ਕਤਲ ਕੀਤਾ ਗਿਆ। ਬੇਰਹਿਮੀ ਦੇ ਨਾਲ ਉਸ ਦੀ ਵੱਢ ਟੁੱਕ ਕੀਤੀ ਗਈ ਤੇ ਉਸ ਦਾ ਕਤਲ ਕਰ ਦਿੱਤਾ ਗਿਆ। ਕੁਝ ਸਮਾਂ ਪਹਿਲਾਂ ਅ, ਨੌਜਵਾਨ ਦੀ ਕੁਝ ਮੁੰਡਿਆਂ ਦੇ ਨਾਲ, ਕੁਝ ਲੋਕਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ। ਸੋ ਉਹਦੇ ਤੇ ਹੀ ਪਰਿਵਾਰ ਸ਼ੱਕ ਜਤਾ ਰਿਹਾ ਕਿ ਉਹਨਾਂ ਦੇ ਵੱਲੋਂ ਹੀ ਆਪਣੀ ਰੰਜਿਸ਼ ਨੂੰ ਖਤਮ ਕਰਨ ਦੇ ਵਾਸਤੇ, ਆਪਣੇ ਗੁੱਸੇ ਨੂੰ ਕੱਢਣ ਦੇ ਵਾਸਤੇ ਸਾਡੇ ਪੁੱਤਰ ਨੂੰ ਵੱਢਿਆ ਹੈ, ਸਾਡੇ ਪੁੱਤਰ ਦਾ ਕਤਲ ਕੀਤਾ ਹੈ। ਸੋ ਪਰਿਵਾਰ ਉਹਨਾਂ ਦੇ ਉੱਪਰ ਹੀ ਇਲਜ਼ਾਮ ਲਗਾ ਰਿਹਾ ਹੈ ਤੇ ਇਹ ਤਸਵੀਰ ਤੁਸੀਂ ਬਕਾਇਦਾ ਦੇਖ ਸਕਦੇ ਹੋ। ਇਹ ਨੌਜਵਾਨ ਜਿਹੜਾ ਕਿ ਆਪਣੇ ਪਿਤਾ ਦੇ ਨਾਲ ਲੱਕੜ ਦਾ ਕੰਮ ਕਰਦਾ ਸੀ, ਆਪਣੇ ਘਰ ਦਾ ਵੀ ਨਾਲ ਨਾਲ ਗੁਜ਼ਾਰਾ ਚਲਾਉਂਦਾ ਸੀ ਆਪਣੀ ਫੈਮਿਲੀ ਦੇ ਨਾਲ ਮਿਲ ਕੇ, ਸੋ ਉਸ ਦਾ ਕਤਲ ਕੀਤਾ ਗਿਆ ਹੈ ਤੇ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅ, ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾਂਦਾ ਕਿਉਂਕਿ ਜਿਨ੍ਹਾਂ ਦਾ ਅ, ਪੁੱਤ ਚੜ੍ਹਦੀ ਜਵਾਨੀ ਦੇ ਵਿੱਚ ਇਸ ਦੁਨੀਆ ਤੋਂ ਚਲਿਆ ਜਾਵੇ ਤਾਂ ਇਸ ਤੋਂ ਵੱਡਾ ਦੁੱਖ ਹੋਰ ਕੋਈ ਨਹੀਂ ਹੈ। ਤਾਂ ਇਹ ਤਸਵੀਰ ਹੈ। ਹਾਲਾਂਕਿ ਇੱਥੇ ਗੱਲਬਾਤ ਵੀ ਕੀਤੀ ਹੈ ਪਰਿਵਾਰਕ ਮੈਂਬਰਾਂ ਦੇ ਨਾਲ, ਅ, ਪੁਲਿਸ ਦੇ ਨਾਲ, ਉਹਨਾਂ ਦਾ ਇਸ ਬਾਬਤ ਕੀ ਕੁਝ ਕਹਿਣਾ ਹੈ ਕਿ ਕਿਵੇਂ ਇਹ ਪੂਰੀ ਘਟਨਾ ਵਾਪਰੀ, ਪੂਰਾ ਮਾਜਰਾ ਕੀ ਹੈ, ਹੁਣ ਕਿੱਥੋਂ ਤੱਕ ਜਾਂਚ ਪਹੁੰਚੀ ਹੋਈ ਹੈ, ਤਾਂ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਪਹਿਲਾਂ ਵੀ ਲੜਾਈ ਹੋਈ ਸੀ ਇਹਨਾਂ ਦੀ। ਇਹਨਾਂ ਨੇ ਪਹਿਲਾਂ ਕਾਪੇ ਗੰਡਾਸੇ ਮਾਰੇ ਸੀ, ਗੋਲੀ ਚੱਲੀ ਸੀ ਉੱਥੇ।
ਓਕੇ ਜੀ। ਓਕੇ।
ਪੁਲਿਸ ਨੇ ਉਹਦੀ ਕੋਈ ਕਾਰਵਾਈ ਨਹੀਂ ਕੀਤੀ।
ਓਕੇ ਜੀ।
ਫਰੀਦਕੋਟ ਰੈਫਰ ਕਰਤਾ, ਉੱਥੋਂ ਤਿੰਨ ਸੌ ਛੱਬੀ ਬਣ ਕੇ ਆਈ ਹੈ, ਇਹਨਾਂ ਨੇ ਕੋਈ ਉੱਥੇ ਕਾਰਵਾਈ ਨਹੀਂ ਕੀਤੀ।
ਓਕੇ।
ਅੱਜ ਕੀ ਹੋਇਆ?
ਅੱਜ ਮੈਂ ਤਾਂ ਘਰੇ ਹੈ ਨਹੀਂ ਸੀਗਾ ਜੀ।
ਓਕੇ।
ਇਹ ਖੂਹ ਤੇ ਗਏ, ਪਿੱਛੋਂ ਮਾਰਨ ਪੈ ਗਏ ਉਹਦੇ, ਤੇ ਦਸ ਮਿੰਟ ਪਹਿਲੇ ਮੈਂ ਘਰੇ ਆਇਆ, ਕਹਿੰਦੇ ਵੀ ਉਹ ਤਾਂ ਖੂਹ ਤੇ ਹੁਣੀ ਗਿਆ ਹੈਗਾ। ਵੇਖਿਆ ਤਾਂ ਉਹਦੇ ਕਹਿੰਦੇ ਵੀ ਹਸਪਤਾਲ ਆਏ ਅਸੀਂ, ਹਸਪਤਾਲ ਸਾਨੂੰ ਪਤਾ ਲੱਗਿਆ ਵੀ ਕਦੋਂ ਪੂਰਾ ਹੋਇਆ ਮੁੰਡਾ।
ਕੋਈ ਪਤਾ ਲੱਗਿਆ ਕੀ ਸੀਗਾ ਉਹਨਾਂ ਕੋਲੇ ਹਥਿਆਰ, ਕੀ ਸੀਗਾ ਜਿਹਦੇ ਨਾਲ ਮਾਰਿਆ?
ਨਹੀਂ, ਮੈਨੂੰ ਨਹੀਂ ਪਤਾ ਲੱਗਿਆ।
ਓਕੇ,
ਮੈਨੂੰ ਉਹਦੇ ਕਾਪੇ ਗੰਡਾਸੇ ਸੀਗੇ, ਮੈਨੂੰ ਕਿਸੇ ਬੰਦੇ ਨੇ ਦੱਸਿਆ।
ਅੱਜ ਕਿਉਂ ਲੜਾਈ ਹੋਈ ਹੈਗੀ ਕੋਈ?
ਅੱਜ ਕੋਈ ਦਸ ਮਿੰਟ ਪਹਿਲਾਂ ਘਰੋਂ ਗਿਆ ਜੀ ਇਹ ਦੋਨੇ ਦੋ ਭਰਾ ਸੀਗੇ।
ਓਕੇ, ਕੌਣ ਸੀਗੇ ਬੰਦੇ, ਕੋਈ ਉਹਨਾਂ ਪਤਾ ਲੱਗਿਆ ਜਿਹੜੇ ਬੰਦਿਆਂ ਨੇ ਇੱਕ ਵੱਢਿਆ ਹੈਗਾ ਜਾਂ ਕੁਛ? ਹਾਂ, ਪਹਿਲਾਂ ਕਿੰਨਾ ਚਿਰ ਪਹਿਲਾਂ ਲੜਾਈ ਹੋਈ ਸੀ?
ਪਹਿਲਾਂ ਜੀ ਉਹੀ ਸੀ ਜੀ ਵਜੇ ਇਹ ਮਹੀਨਾ ਪਹਿਲਾਂ ਹੀ ਹੋਈ ਹੈ ਜੀ।
ਓਕੇ, ਉਹਦੇ ਚ ਕੀ ਮ- ਪੁਲਿਸ ਨੇ ਕੀ ਕਾਰਵਾਈ ਕੀਤੀ ਸੀ?
ਕੋਈ ਕਾਰਵਾਈ ਨਹੀਂ ਕੀਤੀ, ਕੋਈ ਦੀ ਕਾਰਵਾਈ ਕੀਤੀ, ਇੱਕ ਪੈਸੇ ਦੀ ਕਾਰਵਾਈ ਨਹੀਂ ਕੀਤੀ ਹੈ। ਡੇਢ ਲੱਖ ਰੁਪਈਆ ਇੰਚਾਰਜ ਨੇ ਖਾਧਾ ਹੈ।
ਓਕੇ, ਉਹਦੇ
ਚੌਂਕੀ ਇੰਚਾਰਜ ਨੇ ਨੇ ਬੱਸ ਅੱਡੇ ਚੌਂਕੀ ਤੇ ਉਹ ਥਾਣੇ ਕੱਲ ਵੀ ਕੱਲ ਵੀ ਐਸਓ ਸਾਹਿਬ ਨੂੰ ਮਿਲ ਕੇ ਆਇਆ ਹੈਗਾ, ਉੱਥੇ ਕਹਿ
ਉਹ ਥਾਣੇ ਆਉਂਦਾ ਰਹਿੰਦਾ ਜਾਂਦਾ ਸੀ, ਡੇਲੀ ਆ ਰਿਹਾ ਜਾ ਰਿਹਾ ਸੀਗਾ ਜੀ ਉਹ।
ਉਹ ਜ- ਜਿਹੜੇ ਜਿਹੜੇ ਬੰਦੇ ਨੇ ਵੱਢਿਆ?
ਗਿਆ ਗੋਲੀ ਚੱਲ।
ਹਾਂਜੀ, ਉਹ ਚੌਕੀ ਡੇਲੀ ਆਉਂਦਾ ਸੀਗਾ
ਹਾਂ, ਮੇਰਾ ਬੇਟਾ ਜਾ ਕੇ ਆਇਆ।
ਓਕੇ,
ਜੀ।
ਕੀ ਨਾਮ ਕੀ ਸੀ ਤੁਹਾਡੇ ਮੁੰਡੇ ਦਾ?
ਹਰਜਿੰਦਰ ਕੁਮਾਰ, ਰਾਹੁਲ ਕਹਿੰਦੇ ਸੀ ਉਹਦੀ ਉਮਰ ਸੀ ਤੇਤੀ ਸਾਲ।
ਕਿੰਨੀ ਕੁ ਉਮਰ ਸੀਗੀ ਉਹਦੀ? ਹੁਣ ਕੀ
ਕੰਮ ਕੀ ਕਰਦਾ ਸੀ ਹੁਣ ਉਹ?
ਉਹ ਪਹਿਲਾਂ ਮੇਰੇ ਨਾਲ ਕੰਮ ਕਰਦੇ ਲੱਕੜ ਦਾ ਜੀ, ਉਹਦੀ ਸੱਤ ਵਜੇ ਤੋਂ ਬਾਅਦ ਕੰਮ ਨਹੀਂ ਕਰ ਰਿਹਾ ਉਹ।
ਓਕੇ,
ਹੁਣ ਦਾਖਲਾ ਕੇ ਕੀ ਹੋਇਆ?
ਹੁਣ ਨਹੀਂ, ਹੁਣ ਤਾਂ ਡੈੱਡ ਬੋਡੀ ਪਈ ਆ ਕੇ ਵੇਖ ਲਓ।
ਹਾਂ, ਡੈਥ ਹੋ ਗਈ ਉਹਨਾਂ ਦੀ।
ਹਾਂ, ਖੂਹ ਤੇ ਲੜਾਈ ਹੋਈ, ਉਹਦਾ ਖੜਾ ਸੀਗਾ ਜੀ, ਖੂਹ ਦੇ ਨੇ ਪਿੱਛੋਂ ਆ ਕੇ ਮਾਰੇ ਕਾਪੇ।
ਲੜਾਈ ਕਿੱਥੇ ਹੋ ਗਈ? ਓਕੇ ਓਕੇ, ਤੁਹਾਡਾ ਘਰ ਨੇੜੇ ਹੀ ਆ ਉੱਥੇ ਖੂਹ ਦੇ?
ਕਿੰਨੇ ਕ ਵਜੇ
ਮੇਰਾ ਘਰ ਥੋੜੀ ਦੂਰ ਹੀ ਹੈ ਵੈਸੇ, ਮੋੜ ਦੇ
ਜਿਹੜੇ ਬੰਦੇ ਲੜਨ ਆਏ ਸੀ ਉਹ ਵੀ ਉੱਥੋਂ ਦੇ ਹੀ ਰਹਿਣ ਵਾਲੇ ਜਾਂ ਕਿਤੇ ਹੋਰ ਪਾ ਰੋਡ ਦੇ ਹੈਗੇ ਆ?
ਉਹ ਖੂਹ ਦੇ ਦੋ ਤਾਂ ਮੁੰਡੇ ਦਾ, ਦੋ ਦੋ ਪੰਜ ਛੇ ਮੁੰਡੇ ਬਾਹਰ ਦੇ, ਪਹਿਲਾਂ ਲੜਾਈ ਹੋਈ ਸੀ।
ਓਕੇ ਓਕੇ
ਕਿੰਨੇ ਵਜੇ ਹੋਈ ਆ ਇਹ ਟਾਈਮਿੰਗ ਪਤਾ ਕੋਈ?
ਤੇ ਇਹ ਛੇ ਵਜੇ ਦਾ ਟਾਈਮ ਹੋ ਗਿਆ, ਮੇਰੇ ਮੇਰੇ ਕਿਹੜਾ ਲੜਾਈ ਨਹੀਂ, ਛੇ ਵਜੇ ਦਾ ਟਾਈਮ ਹੈਗਾ।
ਓਕੇ ਓਕੇ, ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗੇ ਸਾਡਾ ਰਾਜੀਨਾਮਾ ਚਾਹੀਦਾ, ਸਹੀ ਢੰਗ ਨਾਲ ਫੈਸਲਾ ਚਾਹੀਦਾ ਜੀ, ਫੈਸਲਾ ਸਹੀ ਹੋਣਾ ਚਾਹੀਦਾ। ਐਸਐਚਓ ਰੁਪਏ ਖਾਦੇ, ਕੋਈ ਇਨਸਾਫ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ।
ਓਕੇ
ਐਸਐਸਪੀ ਦੇ ਪੇਸ਼ ਹੋਏ ਅਸੀਂ।
ਜਦੋਂ ਮੈਂ ਉੱਥੋਂ ਗਿਆ ਤਾਂ ਐਂਬੂਲੈਂਸ ਦੇ ਵਿੱਚ ਲੱਦ ਲਿਆ ਸੀ।
ਓਕੇ, ਹੋਇਆ ਕੀ ਦੱਸਿਆ ਆਸੇ ਪਾਸੇ ਲੋਕ?
ਨਹੀਂ, ਕੁਛ ਨਹੀਂ ਪਤਾ ਲੱਗਿਆ ਜੀ। ਮੈਂ ਤਾਂ ਐਂਬੂਲੈਂਸ ਦੇ ਵਿੱਚ ਲੈ ਕੇ ਤੇ ਇੱਥੇ ਆ ਗਿਆ ਜੀ।
ਓਕੇ, ਕਿੰਨ ਕਿੰਨੀਆਂ ਕੋ ਸੱਟਾਂ ਵੱਜੀਆਂ ਸੀ?
ਮੇਰਾ ਭਤੀਜਾ ਜੀ।
ਜੇ ਕੀ ਕਹਿੰਦੇ ਹਸਪਤਾਲ ਵਾਲੇ ਹੁਣ?
ਸੱਟਾਂ ਬਹੁਤ ਸੀ ਗਈਆਂ ਉਹਦੇ। ਹਸਪਤਾਲ ਵਾਲੇ ਕਹਿੰਦੇ ਡੈਡ ਆਈ।
ਓਕੇ, ਕਿ- ਲੱਗਦਾ ਸੀ ਕਿਹੜੇ ਹਥਿਆਰਾਂ ਨਾਲ ਮਾਰਿਆ ਵਗੈਰਾ ਜਾਂ ਕੁਛ ਇਹੋ ਜਿਹਾ?
ਕਾਪੇ ਕਿਰਪਾਨੇ ਲਾ ਦੇ, ਖੰਡੇ ਖੁੰਡੇ ਸੀਗੇ ਜੀ।
ਲਹੂ ਡੁੱਲੇ ਪਿਆ ਜਾ ਕੇ, ਲਹੂ ਲੁਹਾਣ ਹੋਇਆ ਪਿਆ ਉੱਥੇ ਜੀ।
ਓਕੇ
ਰਜਿੰਦਰ ਸਿੰਘ ਉਰਫ ਰਾਹੁਲ ਨਾਮ ਦਾ ਲੜਕਾ, ਜਿਹਦਾ ਛੇ ਸੱਤ ਵਿਅਕਤੀ ਜਿਨ੍ਹਾਂ ਦਾ ਇਹ ਨਾਮ ਦੱਸ ਰਹੇ ਆ, ਅਜੇ ਮੈਂ ਇੱਥੇ ਨਹੀਂ ਕਹਿਣਾ ਚਾਹੁੰਦਾ, ਤੇ ਉਹਨਾਂ ਨੇ ਜਿਹੜਾ ਹੈਗਾ ਸੱਟਾਂ ਮਾਰ ਕੇ ਉਹਦਾ ਕਤਲ ਕਰਤਾ। ਬਾਡੀ ਉਹਦੀ ਹਸਪਤਾਲ 'ਚ ਪਈ ਹੈ ਤੇ ਮੈਂ ਮੌਕੇ ਤੇ ਪਹੁੰਚਿਆ। ਅਗਲੀ ਕਾਰਵਾਈ ਅਜੇ ਮੇਰੇ ਵੱਲੋਂ ਜਿਹੜੀ ਅਮਲ 'ਚ ਲਿਆਂਦੀ ਜਾਣੀ ਹੈ।
ਕੀ ਹਥਿਆਰ ਵਰਤੇ ਗਏ, ਕੁਝ ਪਤਾ ਲੱਗਿਆ ਜੀ ਹੁਣ ਤੱਕ ਜਾਂਚ?
ਅਜੇ ਮੈਂ ਬਾਡੀ ਦਾ ਮੁਲਾਹਜ਼ਾ ਕਰਨਾ, ਹੋਰ ਕਰਨਾ, ਬਿਆਨ ਲਿਖਣਾ, ਇਹ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਪਰਿਵਾਰ ਵਾਲਿਆਂ ਦਾ ਆਰੋਪ ਹੈ ਜੀ ਪਹਿਲਾਂ ਵੀ ਕੋਈ ਇਹਨਾਂ ਦਾ ਲੜਾਈ ਝਗੜਾ ਹੋਇਆ ਸੀ, ਕਾਰਵਾਈ ਨਹੀਂ ਹੋਈ।
ਪਹਿਲਾਂ ਜਿਹੜਾ ਹੋਇਆ ਉਹ ਵੀ ਮੈਂ ਇਹਨਾਂ ਦੀ ਗੱਲਬਾਤ ਸੁਣ ਰਿਹਾ, ਮੌਕੇ ਤੇ ਆਇਆ।
ਪਹਿਲਾਂ ਵੀ ਲੜਾਈ ਹੋਈ ਸੀ ਇਹਨਾਂ ਦੀ, ਇਹਨਾਂ ਨੇ ਪਹਿਲਾਂ ਕਾਪੇ ਗੰਡਾਸੇ ਮਾਰੇ ਸੀਗੇ, ਗੋਲੀ ਚੱਲੀ ਸੀ ਉੱਥੇ, ਪੁਲਿਸ ਨੇ ਉਹਦੀ ਕੋਈ ਕਾਰਵਾਈ ਨਹੀਂ ਕੀਤੀ।
ਓਕੇ ਜੀ, ਓਕੇ ਓਕੇ ਜੀ,
ਫਰੀਦਕੋਟ ਰੈਫਰ ਕਰਤਾ, ਉੱਥੋਂ ਤਿੰਨ ਸੌ ਛੱਬੀ ਬਣ ਕੇ ਆਈ ਹੈ, ਇਹਨਾਂ ਨੇ ਕੋਈ ਉੱਥੇ ਕਾਰਵਾਈ ਨਹੀਂ ਕੀਤੀ।
ਓਕੇ
ਅੱਜ ਕੀ ਹੋਇਆ?
ਅੱਜ ਮੈਂ ਤਾਂ ਘਰੇ ਹੈ ਨਹੀਂ ਸੀਗਾ ਜੀ,
ਹੂੰ।
ਓਕੇ।
ਇਹ ਖੂਹ ਤੇ ਗਏ, ਪਿੱਛੋਂ ਮਾਰਨ ਪੈ ਗਏ ਉਹਦੇ, ਤੇ ਦਸ ਮਿੰਟ ਪਹਿਲਾਂ ਮੈਂ ਘਰੇ ਆਇਆ, ਕਹਿੰਦੇ ਵੀ ਉਹ ਤਾਂ।